ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨਜਨਮਸਾਖੀ ਦੀ ਸਾਖੀ ਨੰਬਰ 23, ਨੂਰਸ਼ਾਹ ਨਿਸਤਾਰਾ। ਤਬ ਕੌਰੂ ਦੇਸ ਆਏ ਨਿਕਲੇ। ਤਬ ਏਕ ਦਿਨ ਮਰਦਾਨੇ ਨੂੰ ਭੁੱਖ ਲੱਗੀ ਤਾਂ ਮਰਦਾਨੇ ਕਹਿਆ, ਜੀ ਪਾਤਸ਼ਾਹ, ਹੁਕਮ ਹੋਵੈ ਤਾਂ ਸ਼ਹਿਰ ਵਿੱਚ ਜਾਈਂ। ਤਬ ਬਾਬੇ ਕਹਿਆ, ਮਰਦਾਨਿਆ, ਇਹ ਕਾਬਰੂ ਦੇਸ ਹੈ, ਤ੍ਰਿਆ ਰਾਜ ਹੈ, ਤੂੰ ਜਹਾਂ ਜਾਣਾ ਹੈ ਤਾਂ ਜਾ। ਤਾਂ ਮਰਦਾਨਾ ਉੱਠ ਗਿਆ, ਜਾਏ ਕਰ ਏਕ ਤ੍ਰੀਮਤ ਦੇ ਦਰ ਖੜਾ ਹੋਆ। ਓਸ ਬੁਲਾਏ ਲਿਆ, ਪੁੱਛਿਓਸ, ਖਾਣੇ ਕੋ ਲੱਗਾ ਮੰਗਣ। ਤਬ ਉਸ ਤ੍ਰੀਮਤ ਅੰਦਰ ਬੁਲਾਇਆ, ਜਾਂ ਅੰਦਰ ਗਿਆ ਤਬ ਧਾਗਾ ਬੰਨ੍ਹ ਕਰ ਮੇਢਾ ਕਰ ਬੈਠ ਲਾਇਆ, ਬੰਨ੍ਹ ਕਰ ਪਾਣੀ ਨੂੰ ਗਈ। ਤਬ ਬਾਬਾ ਅੰਤਰ ਧਿਆਨ ਕਰਕੇ ਵੇਖੈ ਤਾਂ ਮਰਦਾਨਾ ਮੇਢਾ ਹੋਇਆ ਹੈ। ਤਬ ਬਾਬਾ ਆਇਆ, ਤਬ ਬਾਬੇ ਵੱਲੋਂ ਦੇਖ ਕਰ ਲੱਗਾ ਮਿਆਂਕਣ। ਤਬ ਉਹ ਘੜਾ ਲੇਕਰ ਆਈ ਤਾਂ ਗੁਰੂ ਨਾਨਕ ਉਹ ਪੁੱਛੀ ਆਖਿਆ, ਅਸਾਡਾ ਆਦਮੀ ਇੱਥੇ ਆਇਆ ਹੈ? ਤਬ ਉਸ ਕਹਿਆ, ਇੱਥੇ ਕੋਈ ਨਹੀਂ ਆਇਆ, ਦੇਖ ਲੈ। ਤਬ ਬਾਬਾ ਬੋਲਿਆ, ਸ਼ਲੋਕ। ਕੱਲਰ ਕੀਆ ਵਣਜਾਰੀਆ, ਝੁੰਗੈ ਮੁਸਕ ਮੰਗੇਨ, ਅਮਲਾਂ ਬਾਝੋਂ ਨਾਨਕਾ, ਕਿਉ ਕਰ ਖਸਮ ਮਿਲੇਨ। ਤਬ ਉਸਕੇ ਸਿਰ ਉੱਪਰ ਘੜਾ ਰਹਿਆ, ਉਤਰੈ ਨਾਹੀ, ਕੂੜ ਕਾ ਸਦਕਾ ਲਈ ਫਿਰੇ। ਤਬ ਨੂਰਸ਼ਾਹ ਨੂੰ ਖਬਰ ਹੋਈ ਜੋ ਏਕ ਐਸਾ ਮੰਤਰਵਾਨ ਆਇਆ ਜੋ ਸਿਰ ਤੇ ਘੜਾ ਨਹੀਂ ਉਤਾਰਦਾ। ਤਬ ਨੂਰਸ਼ਾਹ ਹੁਕਮ ਕੀਆ, ਜੋ ਕੋਈ ਸ਼ਹਿਰ ਵਿੱਚ ਮੰਤਰਵਾਨ ਹੈ ਸੋ ਰਹਿਣਾ ਨਹੀਂ। ਤਦ ਜਹਾਂ ਕਹਾਂ ਕੋਈ ਤਾਈ ਕੋਈ ਮੰਤਰਬਾਨ ਥੀ, ਸੋ ਸਭ ਆਪੋ ਆਪਣੀ ਵਿੱਦਿਆ ਲੈ ਆਈਆਂ। ਕਾਈ ਦਰਖਤ ਉੱਪਰ ਚੜ੍ਹ ਗਈ, ਕਾਈ ਮਿਰਗ ਛਾਲਾ ਉੱਪਰ ਚੜ੍ਹ ਗਈ, ਕੋਈ ਚੰਦ ਉੱਪਰ ਚੜ੍ਹ ਗਈ, ਕਾਈ ਕੰਧ ਉੱਪਰ ਚੜ੍ਹ ਗਈ, ਕੋਈ ਬਾਗ ਸਾਥ ਲੈ ਆਈ, ਕਾਈ ਢੋਲ ਲੈ ਬਜਾਵਦੀ ਆਈ। ਤਬ ਆਏ ਕਰ ਲੱਗੀਆਂ ਕਾਮਣ ਭਾਵਣ ਧਾਗੇ ਬੰਨ੍ਹ ਬੰਨ੍ਹ ਕਰ। ਤਬ ਬਾਬੇ ਮਰਦਾਨੇ ਬੰਨੇ ਦੇਖਿਆ ਤਾਂ ਮਰਦਾਨਾ ਲੱਗਾ ਮਿਆਂਕਣ। ਤਬ ਗੁਰੂ ਬਾਬਾ ਹੱਸਿਆ, ਆਖਿਓਸ, ਮਰਦਾਨਿਆ, ਵਾਹਿਗੁਰੂ ਕਹਿ ਕਰ ਮੱਥਾ ਟੇਕ। ਗਲੋਂ ਤਾਗਾ ਟੁੱਟ ਪਿਆ, ਰਬਾਬ ਲੇਕਰ ਆਇਆ। ਤਬ ਬਾਬੇ ਆਖਿਆ, ਮਰਦਾਨਿਆ, ਰਬਾਬ ਵਜਾਏ। ਮਰਦਾਨੇ ਰਬਾਬ ਵਜਾਇਆ, ਰਾਗ ਵਡਹੰਸ ਮਹੱਲਾ ਪਹਿਲਾ ਸ਼ਬਦ ਕੀਤਾ। ਗੁਣਵੰਤੀ ਸੋ ਰਾਵਿਆ, ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੈ, ਤਾਂ ਵੀ ਸੋ ਰਾਵਣ ਜਾਏ।
ਮੇਰਾ ਕੰਤ ਰਸਾਲੂ ਕੀ ਧਨ ਅਵਰਾ ਰਾਵੇ ਜੀ। ਰਹਾਉ। ਕਰਨੀ ਕਾਮਣ ਜੇ ਥੀਐ ਜੇ ਮਨ ਤਾਗਾ ਹੋਏ। ਮਾਣਕ ਮੁੱਲ ਨ ਪਾਈਐ ਲੀਜੈ ਚਿੱਤ ਪਰੋਏ। ਰਹੋ ਦਸਾਈ ਨਾ ਜੁਲਾਂ ਆਖਾਂ ਅੰਬੜੀਆਸ। ਤਹ ਸੈ ਨਾਲ ਅਕੂਹਣਾ ਕਿਉ ਥੀਵੈ ਘਰ ਵਾਸ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਇ। ਤੈ ਸੈ ਲੱਗੀ ਜੇ ਰਹੈ ਭੀ ਸਹੁ ਰਾਵੈ ਸੋਇ। ਤਾਂ ਜਵਾਬ ਕਛ ਹੋਵੈ ਨਾਹੀ। ਤਬ ਨੂਰਸ਼ਾਹੇ ਕੋ ਖ਼ਬਰ ਹੋਈ ਜੋ ਮੰਤਰ ਜੰਤਰ ਕਛ ਨਾਹੀ ਚਲਤਾ। ਤਬ ਨੂਰਸ਼ਾਹ ਸਭਨਾ ਕੀ ਸਿਰਦਾਰਨੀ ਸੀ। ਖਾਸੀਆਂ ਚੇਲੀਆਂ ਸਾਥ ਅਡੰਬਰ ਕਾਗਦਾਂ ਕੇ ਉੱਪਰ ਚੜ੍ਹ ਕਰ ਆਈਆਂ। ਆਏ ਕਰ ਲੱਗੀ ਮੰਤਰ ਜੰਤਰ ਕਰਨ। ਤਬ ਗੁਰੂ ਨਾਨਕ ਬੋਲਿਆ ਸ਼ਬਦ ਰਾਗ ਮਾਰੂ, ਰਾਗ ਸੂਹੀ ਵਿੱਚ ਮਹੱਲਾ ਪਹਿਲਾ। ਮੰਝ ਕੁਚੱਜੀ ਮਾਵਨ ਡੋਸੜੇ, ਹਉ ਕਿਉ ਸਹੁਰਾਵਣ ਜਾਉ ਜੀਉ। ਇਕ ਦੂੰ ਇਕ ਝੜੰਦੀਆਂ, ਕੌਣ ਜਾਣੈ ਮੇਰਾ ਨਾਉ ਜੀਉ। ਜਿਨੀ ਸਖੀ ਸਹੁਰਾਵਿਆ, ਸੇ ਅੰਬੀ ਛਾਵੜਈਏ ਜੀਉ। ਸੇ ਗੁਣ ਮੰਝ ਨਾਵਣੀ, ਹਉ ਕੈ ਜੀ ਦੋਸ਼ ਧਰਿਓ ਜੀਉ। ਕਿਆ ਗੁਣ ਤੇਰੇ ਬਿਥਨਾ, ਹਉ ਕਿਆ ਘਿੰਨਾ ਤੇਰਾ ਨਾਉ ਜੀਉ। ਇਕਤ ਟੋਲ ਨ ਅੰਬੜਾ, ਹਉ ਸਦ ਕੁਰਬਾਣੈ ਤੇਰੈ ਜਾਉ ਜੀਉ। ਸੋਇਨਾ ਰੂਪਾ ਰੰਗੁਲਾ, ਮੋਤੀ ਤੈ ਮਾਣਕ ਜੀਉ। ਸੋ ਵਸਤੂ ਸੈ ਦਿੱਤੀਆਂ, ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਮੰਦਰ ਮਿੱਟੀ ਸੰਦੜੇ, ਪੱਥਰ ਕੀਤੇ ਰਾਸ ਜੀਉ। ਹਉ ਈਨੀ ਟੋਲੀ ਭੁੱਲੀਅਸ, ਤਿਸ ਕੰਤ ਨ ਬੈਠੀ ਪਾਸ ਜੀਉ। ਅੰਬਰ ਕੂੰਜਾਂ ਕੁਰਲੀਆ, ਬੱਗ ਬਹੇਠੇ ਆਏ ਜੀਉ। ਸਾਧਨ ਚੱਲੀ ਸਹੁਰੈ, ਕਿਆ ਮੋਹ ਦੇਸੀ ਅੱਗੈ ਜਾਏ ਜੀਉ। ਸੁੱਤੀ ਸੁੱਤੀ ਝਾਲ ਥੀਆ, ਭੁੱਲੀ ਬਾਟੜੀ ਆਸ ਜੀਉ। ਤੈ ਸਹਿ ਨਾਲੋਂ ਮੁੱਤੀਅਸ, ਦੁਖਾ ਕੂੰ ਧਰੀ ਆਸ ਜੀਉ। ਤੁਧ ਗੁਣ ਮੈਂ ਸਭ ਅਵਗੁਣਾ, ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਣੀ, ਮੈਂ ਡੁਹਾਗਣ ਕਾਈ ਰਾਤ ਜੀਉ। ਤਬ ਗੁਰੂ ਬਾਬਾ ਵਾਹ ਵਾਹ ਕਰ ਉਠਿਆ। ਤਬ ਨੂਰਸ਼ਾਹ ਵੀ ਮੰਤਰ ਜੰਤਰ ਕਰ ਕਰ ਥੱਕੀ, ਕਿਛ ਹੋਵੈ ਨਾਹੀ। ਤਾ ਹੁਕਮ ਕੀਤਿਓਸ ਸੋ ਗੁਨੋ ਪਾਇਆ। ਮੋਹ ਤਲੈ ਕਰ ਰਹੀ। ਢੋਲਕੀਆਂ ਵੀ ਖੜੀਆਂ ਹੋਈਆਂ, ਲੱਗੀਆਂ ਨੱਚਣ ਗਾਵਣ। ਤਬ ਬਾਬੇ ਆਖਿਆ, ਮਰਦਾਨਿਆ ਰਬਾਬ ਵਜਾਏ। ਮਰਦਾਨੇ ਰਬਾਬ ਵਜਾਇਆ, ਰਾਗ ਸ੍ਰੀ ਰਾਗ ਕੀਤਾ ਮਹੱਲਾ ਪਹਿਲਾ। ਬਾਬੇ ਸ਼ਬਦ ਉਠਾਇਆ, ਆਸਾ ਮਹੱਲਾ ਪਹਿਲਾ। ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਬਾਜੇ ਬਾਜ। ਨਾਰਦ ਨਾਚੈ ਕਲ ਕਾ ਭਾਉ, ਜਤੀ ਸਤੀ ਕਹਿ ਰਾਖੈ ਪਾਉ। ਨਾਨਕ ਨਾਮ ਬਿਟੋ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਨ। ਮਹੱਲਾ ਰਹਾਉ। ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੈ ਘਰ ਆਏ। ਜੇ ਸੋ ਵਰਿਆਂ ਜੀਵਨ ਖਾਨ, ਖਸਮ ਪਛਾਣੈ ਸੋ ਦਿਨ ਪਰਵਾਨ। ਦਰਸ਼ਨ ਦੇਖਿਐ ਦਇਆ ਨ ਹੋਏ, ਲਏ ਦਿੱਤੇ ਬਿਨ ਰਹੈ ਨ ਕੋਏ। ਰਾਜਾ ਨਿਆਉ ਕਰੇ ਹੱਥ ਹੋਏ, ਕਹੈ ਖੁਦਾਇ ਨ ਮਾਨੈ ਕੋਇ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਕਿਛ ਦਰਗਹਿ ਪਾਵੈ ਮਾਨ। ਤਬ ਗੁਰੂ ਬਾਬੇ ਸ਼ਲੋਕ ਦਿੱਤਾ। ਮਹੱਲਾ ਪਹਿਲਾ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕੁਸੁੱਧਾ ਕਾਲੀਆਂ, ਬਾਹਰ ਚਿਟਵੀਆਂ। ਰੀਸਾਂ ਕਰੈ ਤਿਨਾੜੀਆਂ, ਜੋ ਸੇਵਹਿ ਦਰ ਖੜੀਆਂ। ਨਾਲ ਖਸਮੈ ਰਤੀਆਂ, ਮਾਣੈ ਸੁਖ ਰਲੀਆਂ। ਹੁੰਦੈ ਤਾਨ ਨਿਤਾਣੀਆਂ, ਰਹੈ ਨਿਮਾਨਣੀਆਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੈ ਸੰਗ ਮਿਲਾਂ। ਜਬ ਗੁਰੂ ਬਾਬੇ ਇਹ ਸ਼ਲੋਕ ਬੋਲਿਆ, ਤਬ ਨੂਰਸ਼ਾਹ ਕਹਿਆ, ਜੋ ਮਾਇਆ ਨਾਲ ਮੋਹ, ਤਾਂ ਅਨੇਕ ਪ੍ਰਕਾਰ ਕੀ ਮਾਇਆ ਲੈ ਲੈ ਆਈਆਂ। ਮੋਤੀ, ਹੀਰੇ, ਜਵਾਹਰ, ਸੋਇਨਾ, ਰੂਪਾ, ਗੁੱਲੀ, ਕਪੂਰ, ਕੱਪੜੇ, ਜੋ ਕੁਛ ਵੀ ਭਲੀ ਵਸਤ ਸੀ, ਸੋ ਆਣ ਆਗੈ ਰਾਖੀ। ਤਬ ਬੇਨਤੀ ਲੱਗੀਆਂ ਕਰਨ, ਜੀ ਕੁਛ ਤਮਾ ਲੇਵੋ। ਤਬ ਗੁਰੂ ਬਾਬੇ ਆਖਿਆ, ਮਰਦਾਨਿਆ ਰਬਾਬ ਵਜਾਏ। ਤਾਂ ਮਰਦਾਨੇ ਰਬਾਬ ਵਜਾਇਆ, ਰਾਗ ਤਿਲੰਗ ਕੀਤਾ। ਮਹੱਲਾ ਪਹਿਲਾ। ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਹੇ ਕਰੇ, ਆਪਨੜੇ ਘਰ ਹਰ ਰੰਗੋ ਕੀ ਨਾ ਮਾਣਹਿ। ਸੋ ਨੇੜੇ ਧਨ ਕਮਲੀਏ, ਬਾਹਰ ਕਿਆ ਢੂੰਢੇ। ਭੈ ਕੀਆ ਦੇਹ ਸਲਾਈਆਂ ਨੈਣੀ, ਭਾਵ ਕਾ ਕਰ ਸੀਗਾਰੋ। ਤਾਂ ਸੁਹਾਗਣ ਜਾਣੀਐ ਲਾਗੀ, ਜਾਂ ਸੋ ਧਰੇ ਪਿਆਰੋ। ਇਆਣੀ ਬਾਲੀ ਕਿਆ ਕਰੇ, ਜਾਂ ਧਨ ਕੰਤ ਨ ਭਾਵੈ। ਕਰਨ ਭਲਾ ਕਰੇ ਬਹੁ ਤੇਰੇ, ਸਾ ਧਨ ਮਹਿਲ ਨ ਪਾਵੈ। ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ। ਇੰਨੀ ਬਾਤੀ ਸੋ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਏ ਪੁੱਛੋ ਸੁਹਾਗਣੀ ਵਾਹੈ, ਕਿੰਨੀ ਬਾਤੀ ਸੋ ਪਾਈਐ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਨੀ ਚਿਤ ਲਾਈਐ। ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ, ਸਭ ਪਰਮਲ ਲਾਈਐ। ਏਵ ਕਹੈ ਸੁਹਾਗਣੀ ਭੈਣੇ, ਇੰਨੀ ਬਾਤੀ ਸੋ ਪਾਈਐ। ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਸੋ ਨਦਰ ਕਰ ਦੇਖੈ, ਸੋ ਦਿਨ ਲੇਖੈ, ਕਾਮਨ ਨੌ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭਰਾਈ। ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਅਹਿਨਿਸ ਭਾਏ ਸਮਾਣੀ। ਸੁੰਦਰ ਸਾਏ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਤਬ ਗੁਰ ਕੀ ਪੈਰੀਂ ਆਏ ਪਈਆਂ, ਗਲ ਵਿੱਚ ਪੱਲਾ ਪਾਏ ਕਰ ਖੜੀਆਂ ਹੋਈਆਂ। ਆਖਣ ਲੱਗੀਆਂ, ਸਾਡੀ ਗਤ ਕਿਉ ਕਰ ਹੋਵੈ ਅਤੇ ਇਸ ਕਿਆਹੋ ਸਿਰਹੁ ਘੜਾ ਕਿਉ ਕਰ ਉਤਰੈ? ਤਬ ਗੁਰੂ ਬਾਬੇ ਆਖਿਆ, ਵਾਹਿਗੁਰੂ ਕਰਕੇ ਇਸ ਦਿਓ ਸਿਰੋਂ ਘੜਾ ਉਤਾਰੋ ਅਤੇ ਸਾਡੀ ਭੀ ਗਤ ਹੋਵੇਗੀ। ਤੁਸੀਂ ਗੁਰੂ ਗੁਰੂ ਜਪੋ। ਤਬ ਉਹ ਆਏ ਪੈਰੀਂ ਪਈਆਂ, ਨੌ ਧਰੀਕ ਸਿੱਖਣੀਆਂ ਹੋਈਆਂ। ਬੋਲੋ ਜੀ ਵਾਹਿਗੁਰੂ।